ਕਹਿੰਦਾ ਬਾਈ ਚੰਗਾ ਵੀ ਹੈ। ਕਹਿੰਦਾ ਤੂੰ ਫਿਕਰੇ ਨਾ ਕਰ, ਦੇਖ ਤਾਂ ਸਹੀ, ਧੋਈ ਤੇ ਪਾਈ ਨਾ, ਪਾਈ ਤੇ ਧੋਈ ਨਾ, ਇਹ ਤਾਂ ਚੀਜ਼ ਹੀ ਬਹੁਤ ਵਧੀਆ ਹੈ। ਬੰਦੇ ਨੇ ਖਰੀਦ ਲਿਆ। ਖਰੀਦ ਕੇ ਸ਼ਾਮ ਨੂੰ ਸੋਚਿਆ ਵੀ ਕੱਲ੍ਹ ਨੂੰ ਤਰਨ ਤਾਰਨ ਜਾ ਆਉਂਗੇ, ਤਾਂ ਧੋ ਕੇ ਸੁੱਕਣਾ ਪਾਤਾ। ਸਵੇਰ ਨੂੰ ਦੇਖਿਆ, ਉਹ ਤਾਂ ਪਜਾਮੇ ਦਾ ਕੱਛਾ ਬਣਿਆ ਫਿਰੇ ਤੇ ਕੁੜਤੇ ਦੀ ਪਜਾਮਾ ਉਹ ਬਨੈਣ ਬਣੀ ਫਿਰੇ, ਸੁੰਗੜ ਗਿਆ। ਉਹਨੇ ਕਿਹਾ ਯਾਰ ਬੜਾ ਧੋਖਾ ਕਰ ਗਿਆ। ਪੰਦਰਾਂ ਕੁ ਦਿਨਾਂ ਬਾਅਦ ਫੇਰ ਆ ਗਿਆ, ਜਿੱਤਣਾ ਇਹ ਫੇਰ ਆ ਜਾਂਦੇ ਵੋਟਾਂ ਵਾਲੇ ਦਿਨ। ਕਹਿੰਦਾ ਕਿਉਂ ਉਹ ਤੂੰ ਧੋਖਾ ਕਰ ਗਿਆ ਮੇਰੇ ਨਾਲ, ਪਜਾਮਾ ਕੁੜਤਾ ਕਿਹੋ ਜਿਹਾ ਦੇ ਗਿਆ? ਕਹਿੰਦਾ ਮੈਂ ਤਾਂ ਕੋਈ ਨਹੀਂ ਧੋਖਾ ਕਰਿਆ, ਸ਼ਰੇਆਮ ਹੀ ਮੁੱਕਰ ਗਿਆ। ਕਹਿੰਦਾ ਮੈਂ ਤਾਂ ਪਹਿਲਾਂ ਕਿਹਾ ਸੀ ਵੀ ਧੋਈ ਤੇ ਪਾਈ ਨਾ, ਪਾਈ ਤੇ ਧੋਈ ਨਾ। ਕਹਿੰਦਾ ਤੂੰ ਹੀ ਨਹੀਂ ਸਮਝਿਆ, ਮੈਂ ਕਿਆ ਕਰਾਂ। ਸੋ ਇਹ ਆਪਣੇ ਪਰੇ ਗੱਲ ਪਾ ਦਿੰਦੇ, ਬਾਅਦ ਚ ਧੋਖਾ ਕਰਦੇ, ਰੋਂਡੀ ਕਰਦੇ, ਲਾਰੇ ਲਾ ਕੇ ਵੋਟਾਂ ਲੈ ਜਾਂਦੇ। ਲੇਕਿਨ ਪਹਿਲਾਂ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰੂੰਗੇ, ਹੁਣ ਭਗਵੰਤ ਮਾਨ ਨਾਲੋਂ ਵੱਡਾ ਕੋਈ ਵੀਆਈਪੀ ਨਹੀਂ। ਤੁਸੀਂ ਉਹਨੂੰ ਐ ਹੱਥ ਵੀ ਨਹੀਂ ਲਗਾ ਸਕਦੇ ਨੇੜੇ ਜਾ ਕੇ, ਉਹਦੀ ਕਾਰ ਨੂੰ ਹੱਥ ਨਹੀਂ ਲਾ ਸਕਦੇ, ਉਹਦੇ ਤੱਕ ਪਹੁੰਚ ਨਹੀਂ ਸਕਦੇ। ਕੋਈ ਬੰਦਾ ਤਰਨ ਤਾਰਨ ਦਾ ਹਲਕੇ ਦਾ ਇੱਕ ਵੀ ਬੰਦਾ ਆਮ ਵੋਟਰ ਹੱਥ ਖੜਾ ਕਰਕੇ ਕਹਿ ਦੇ ਮੈਂ ਪਿਛਲੇ ਸਾਢੇ ਤਿੰਨ ਚਾਰ ਸਾਲ ਚ ਭਗਵੰਤ ਮਾਨ ਨੂੰ ਕਦੇ ਨੇੜੇ ਜਾ ਕੇ ਵੀ ਮਿਲਿਆ। ਆਪਾਂ ਮੁੱਖ ਮੰਤਰੀ ਬਣੇ ਸੀ, ਤਿੰਨ ਮਹੀਨੇ ਬਣਿਆ, ਘਰ ਦੇ ਮੂਹਰੇ ਲੰਗਰ ਲਾਤਾ ਸੀ ਵੀ ਆ ਜਾਓ ਬਈ ਗੱਲ ਕਰੋ। ਰਾਤ ਨੂੰ ਬਾਰਾਂ ਬਾਰਾਂ ਵਜੇ ਵੀ ਸੁਣ ਲਈ ਸੀ ਗੱਲ, ਦੋ ਦੋ ਵਜੇ ਤੱਕ। ਮੁੱਖ ਮੰਤਰੀ ਬਣੇ ਆਪਾਂ, ਤੁਹਾਡੇ ਬਿਜਲੀ ਦੇ ਬਿੱਲ ਬੜੇ ਬੜੇ ਖੜੇ ਸੀ, ਸਾਰਿਆਂ ਪਰ ਲਾਈਨ ਮਾਰਤੀ, ਇਕੱਲੇ ਤਰਨ ਤਾਰਨ ਹਲਕੇ ਦਾ ਪੰਜਾਹ ਕਰੋੜ ਰੁਪਈਆ ਬਿਜਲੀ ਦਾ ਬਿੱਲ ਮਾਫ ਹੋਇਆ।
ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ, ਸਰਦਾਰ ਚਰਨਜੀਤ ਸਿੰਘ ਚੰਨੀ।
ਪੁਲਿਸ ਵਾਲਿਆਂ ਦੀ ਤਨਖਾਹ ਵਧਾਈ, ਹਰ ਵਰਗ ਦੇ ਕੰਮ ਕੀਤੇ। ਕਿਸਾਨਾਂ ਦਾ ਉਹਨਾਂ ਦਿਨਾਂ 'ਚ ਸੁੰਡੀ ਪੈ ਗਈ ਆ, ਮੇਰੇ ਨਾਲ ਗੱਲ ਵੀ ਕਰ ਰਹੇ ਤੇ ਮਾਲਵੇ ਤੋਂ ਬੈਠੇ ਪਿੱਛੇ ਸਾਡੇ ਐਕਸ ਐਮ ਐਲ ਏ, ਉਹਦੇ ਵਿੱਚ ਪੀਲੀ ਸੁੰਡੀ ਪੈ ਗਈ, ਗੁਲਾਬੀ ਸੁੰਡੀ, ਤੇ ਨਰਮੇ ਦੀ ਫਸਲ ਮਰ ਗਈ ਸਾਰੀ ਕਿਸਾਨਾਂ ਦੀ। ਗਰੀਬ ਕਿਸਾਨਾਂ ਨੂੰ ਜੇ ਫਸਲੇ ਮਰ ਜਾਵੇ, ਉਹੀ ਤਾਂ ਪੁੱਤਾਂ ਵਾਂਗੂ ਪਾਲੀ ਹੁੰਦੀ ਹੈ ਤੇ ਪਿੱਛੇ ਬਚਦਾ ਕਿਆ ਹੈ? ਮੈਂ ਉੱਥੇ ਗਿਆ, ਅਠਾਰਾਂ ਹਜ਼ਾਰ ਸੱਤ ਸੌ ਰੁਪਈਆ ਪ੍ਰਤੀ ਕਿੱਲਾ ਸਭ ਨੂੰ ਦਿੱਤਾ, ਕੋਈ ਨਹੀਂ ਛੱਡਿਆ, ਚਾਹੇ ਕਿਸੇ ਦੀ ਅੱਧੀ ਮਰੀ, ਚਾਹੇ ਕਿਸੇ ਦੀ ਪੌਣੀ ਮਰੀ, ਸਭ ਨੂੰ ਪੈਸੇ ਦਿੱਤੇ। ਤੇ ਆਹ ਹੁਣ ਮੁੱਖ ਮੰਤਰੀ ਹੈ, ਪਿੱਛੇ ਦੋ ਵਾਰ ਹੜ੍ਹ ਆਲੇ, ਕਈ ਵਾਰ ਔਲੇ ਪੈ ਲਏ, ਕਿਸੇ ਦੇ ਹੱਥ ਪਰ ਪੰਜ ਰੁਪਈਏ ਨਹੀਂ ਰੱਖੇ। ਕਹਿੰਦਾ ਮੈਂ ਮੁਰਗੀਆਂ ਦੇ ਵੀ ਦਊਂਗਾ, ਮੈਂ ਅੰਡਿਆਂ ਦੇ ਵੀ ਦਊਂਗਾ, ਮੈਂ ਕੱਚੇ ਘਰਾਂ ਦੇ ਵੀ ਦਊਂਗਾ, ਕੁਛ ਵੀ ਨਹੀਂ ਦਿੱਤਾ। ਉਸੇ ਤਰ੍ਹਾਂ।